ਸ਼ਲੋਕ।
ਹਾਂ,
ਸੰਤ ਸੰਤ ਸਰਨ ਜੋ ਜਨ ਪਰੇ, ਸੋ ਜਨ ਉਧਰਨ ਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ।
ਸੰਤ ਸਰਣ ਜੋ ਜਨ ਪਰੇ
ਸੋ ਜਨ ਉਧਰਨ
ਸੋ ਜਨ ਉਧਰਨ ਹਾਰ। ਸੰਤ ਦੀ ਸ਼ਰਨ ਜਿਹੜੇ ਜਨ ਪੈ ਜਾਣ, ਜਗਿਆਸੂ ਪੈ ਜਾਣ, ਉਹ ਉਧਾਰ ਉਹਨਾਂ ਦਾ ਉਧਰਨ ਦੇ ਕਾਬਲ ਹੁੰਦੇ ਨੇ, ਉਹਨਾਂ ਦਾ ਉਧਾਰ ਹੋ ਜਾਣਾ ਚਾਹੀਦਾ। ਪਰ ਦੁਨੀਆ ਦੇ ਸਾਰੇ ਲੋਕਾਂ ਚੋਂ ਤਕਰੀਬਨ ਸੱਠ ਪਰਸੈਂਟ ਸੰਤਾਂ ਦੇ ਚੇਲੇ ਨੇ, ਉਧਾਰ ਕਿਸੇ ਦਾ ਵੀ ਨਹੀਂ ਹੋਇਆ। ਇਹ ਕੀ ਗੱਲ ਹੈ? ਸਵਾਲ ਹੈ। ਸੰਤ ਸ਼ਰਨ ਜੋ ਜਨ ਪੜੇ ਸੋ ਜਨ, ਉਹ ਤਾਂ ਉਧਰਨ ਦੇ ਕਾਬਲ ਨੇ, ਉਧਰਨ ਹਾਰ ਨੇ, ਉਧਰ ਜਾਣਾ ਚਾਹੀਦਾ ਉਹਨਾਂ ਨੂੰ, ਫਿਰ ਉਧਾਰ ਕਿਉਂ ਨਹੀਂ ਹੋ ਰਿਹਾ?
ਸੋ ਜਨ ਉਧਰਨ ਹਾਰ।
ਸੰਤ ਜਵਾਬ ਦੇਣ, ਇਹਦਾ ਜਵਾਬ ਸੰਤ ਦੇਣ, ਉਧਰਨਹਾਰ ਜਵਾਬ ਨਹੀਂ ਦੇ ਸਕਦੇ।
ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ।
ਤੁਸੀਂ ਗੱਡੀ 'ਚ ਬਹਿ ਗਏ, ਉਹਨਾਂ ਕੋਲ ਤੇਲ ਹੈ ਨਹੀਂ ਸੀ, ਉਹ ਰਾਹ 'ਚ ਤੇਲ ਮੁੱਕ ਗਿਆ ਉਹਨਾਂ ਦਾ, ਫਿਰ ਕਿਸੇ ਤੋਂ ਲੈ ਲੂ ਕੇ ਪਾ ਕੇ ਚਲਾ, ਗਾਂ ਟਾਇਰ ਫਟ ਗਿਆ, ਤੇ ਉਹਨਾਂ ਨੇ ਸਾਨੂੰ ਬਿਠਾ ਲਿਆ ਕਿਉਂ? ਜੇ ਉਹਨਾਂ ਜਾਣ ਜੋਗੀ ਗੱਡੀ ਉਹ ਨਹੀਂ ਸੀ ਉਹਨਾਂ ਦੀ ਗਾਂ, ਕਿਉਂ ਬਿਠਾ ਲਿਆ? ਕਿਉਂ ਲੋਕਾਂ ਨੂੰ ਖਰਾਬ ਕਰਦੇ ਨੇ? ਉਹਨਾਂ ਦੀ ਗੱਡੀ ਤਾਂ ਕਿਤੇ ਗਈ ਹੋ ਨਹੀਂ, ਫਿਰ ਤੁਸੀਂ ਰਾਹ ਉਲਟੇ ਜਾ ਰਹੇ ਹੋ। ਜੋ ਉਲਟਾ ਉਪਦੇਸ਼ ਦੇ ਰਹੇ ਨੇ ਸੰਤ, ਕਲੀਅਰ ਇਹਨਾਂ ਨੂੰ ਖੁਦੇ ਗਿਆਨ ਹੈ ਨਹੀਂ, ਤੇ ਉਧਾਰ ਇਹਨਾਂ ਦਾ ਖੁਦ ਸੰਤਾਂ ਦਾ ਨਹੀਂ ਹੋਇਆ, ਦੂਏ ਦਾ ਕਿਵੇਂ ਕਰ ਦੇਣਗੇ? ਇਹ ਗੱਲ ਕਹਿ ਕੇ ਉਹਨਾਂ ਨੇ ਇੱਕ ਸਮਝ ਲਓ ਸਨਸਨੀ ਫੈਲਾਤੀ, ਇਹ ਸ਼ਲੋਕ ਲਿਖ ਕੇ ਸਨਸਨੀ ਫੈਲਾ ਦਿੱਤੀ ਕਿ ਜੋ ਜਨ ਸੰਤ ਦੀ ਸ਼ਰਨ ਪੈ ਗਏ, ਸੰਤ ਸ਼ਰਨ ਜੋ ਜਨ ਪਰੇ।
ਸ਼ਲੋਕ ਲਿਖਤਾ ਉਧਰਨ ਹਾਰ, ਸੋ ਜਨ ਉਧਰਨ ਹਾਰ।
ਸੰਤਾਂ ਦਾ ਸਾਰਾ ਹਿੰਦੁਸਤਾਨ ਭਰਿਆ ਪਿਆ, ਕੀ ਹਿੰਦੂਆਂ ਦੇ, ਕੀ ਸਿੱਖਾਂ ਦੇ, ਕੀ ਈਸਾਈਆਂ ਦੇ, ਕੀ ਮੁਸਲਮਾਨਾਂ ਦੇ। ਉਹ ਮੁਸਲਮਾਨ ਸੰਤ ਉਹ ਵੀ ਸਾਈਂ ਕਹਿ ਦਿੰਦੇ ਨੇ, ਉਹ ਵੀ ਸੰਤ ਨੇ।
ਸਾਈਂ
ਸ਼ਬਦਾਂ ਦਾ ਹੀ ਫਰਕ।
ਆ ਲੋਕ ਵੀ ਉਹ ਸੰਤਾਂ ਦੇ ਚੇਲੇ ਨੇ, ਮੰਨਦੇ ਨੇ ਸੰਤਾਂ ਨੂੰ, ਫਿਰ ਉਧਾਰ ਕਿਉਂ ਨਹੀਂ ਹੋ ਰਿਹਾ? ਸੇ ਜਨ ਉਧਰਨਹਾਰ, ਉਧਰਨ ਦੇ ਕਾਬਲ ਨੇ। ਜੇ ਨਹੀਂ ਉਧਾਰ ਹੋ ਰਿਹਾ ਤਾਂ ਗੱਲ ਕੀ ਹੈ? ਸੰਤੇ ਕੋਈ ਹੈ ਨਹੀਂ, ਉਧਰਨਹਾਰ ਨਹੀਂ। ਪਰ ਸੰਤ ਕੀ ਨਿੰਦਾ ਨਾਨਕਾ,
ਬਹੁਰ ਬਹੁਰ ਅਵਤਾਰ,
ਬਹੁਰ ਬਹੁਰ ਅਵਤਾਰ।
ਜੇ ਮੈਂ ਸੰਤ ਦੀ ਨਿੰਦਿਆ ਕੀਤੀ ਹੋਵੇ, ਬਾਰ ਬਾਰ ਜਨਮ ਮਿਲੇ।
ਬਹੁਰ ਬਹੁਰ ਅਵਤਾਰ।
ਜੇ ਇਹ ਗੱਲ ਝੂਠ ਹੋਵੇ, ਇਹ ਪੜ੍ਹਨ ਵਾਲੇ ਨੂੰ ਵਾਰ-ਵਾਰ ਜਨਮ ਮਿਲਣਾ ਚਾਹੀਦਾ, ਜੇ ਸੰਤ ਦੀ ਨਿੰਦਿਆ ਹੋਵੇ ਇਸ ਗੱਲ 'ਚ।
ਹੂੰ ਇਹ ਕਹਿਣ ਦੇ ਵਿੱਚ ਇਹ
ਸਮਝੇ ਗੱਲ ਕੀ ਹੈ?
ਨਿੰਦਾ ਕੀਤੀ ਨਹੀਂ,
ਕਹਿਣ ਦੇ ਵਿੱਚ
ਹਾਂ,
ਇਹ ਗੱਲ 'ਚ ਮੈਂ ਨਿੰਦਾ ਕੀਤੀ ਨਹੀਂ, ਕਹਿਣਾ
ਹਾਂ ਵੀ ਸੰਤ ਸਾਨੂੰ ਜੋ ਪਰੇ ਜਨ ਪਰੇ।
ਜੇ ਕੋਈ ਕਹੇ ਨਿੰਦਾ, ਜੇ ਕੋਈ ਇਹਨੂੰ ਨਿੰਦਾ ਮੰਨਦਾ ਸੰਤ, ਤਾਂ ਮੇਰਾ ਬਹੁਤ ਬਹੁਤ ਅਵਤਾਰ
ਅਵਤਾਰ ਹੋ
ਮੈਨੂੰ ਸਜ਼ਾ ਮਿਲੇ ਜੇ ਮੈਂ
ਮੈਨੂੰ ਸਜ਼ਾ ਮਿਲੇ ਦੀ,
ਹੂੰ
ਜਾਂ ਫਿਰ ਉਹ ਸੰਤ ਨਹੀਂ
ਜਾਓ ਸੰਤ ਨੇ। ਇਸੇ ਅਸ਼ਟਪਦੀ ਨੂੰ ਬਾਰ-ਬਾਰ ਪੜ੍ਹਦੇ ਹੋ, ਇਸੇ ਨੂੰ ਬਾਰ-ਬਾਰ ਪੜ੍ਹਦੇ ਹੋ। ਆ ਜਾਓ ਹੁਣ ਬੈਠੋ, ਕਿਹਾ ਹੋਇਆ ਕੀ ਹੈ? ਉਹਦਾ ਕਹਿੰਦਾ ਮੈਨੂੰ ਬਹੁਤ ਬਹੁਤ ਅਵਤਾਰ ਮਿਲੇ। ਤੁਸੀਂ ਕਹਿੰਦੇ ਹੋ ਸੰਤ ਦੀ ਨਿੰਦਿਆ ਨੂੰ ਬਹੁਤ ਬਹੁਤ ਅਵਤਾਰ ਹੋਣਾ ਚਾਹੀਦਾ, ਕਿਹਾ ਹੋਇਆ, ਬਿਲਕੁਲ ਕਿਹਾ ਹੋਇਆ। ਪਰ ਹੁਣ ਸੰਤ ਕੌਣ ਹੁੰਦਾ, ਉਹਦੀ ਹੋ ਗਈ ਗਾਂ ਅਸ਼ਟਪਦੀ ਪੂਰੀ।
ਹੂੰ ਅਸ਼ਟਪਦੀ ਹੈਗੀ ਆ।
ਸੰਤ ਕਹਿੰਦੇ ਕਿਹਨੂੰ ਨੇ? ਇਹ ਤਾਂ ਠੀਕ ਹੈ ਜੇ ਸੰਤ ਦੀ ਨਿੰਦਿਆ ਉਹ ਬਹੁਤ ਅਵਤਾਰ ਹੈ। ਹੁਣ ਇਹ ਵੀ ਸੁਣ ਲਓ ਸੰਤ ਹੁੰਦਾ ਕੌਣ ਹੈ, ਕਿਤੇ ਇਹ ਨਾ ਸਾਬਤ ਹੋ ਜਾਏ ਤੁਸੀਂ ਸੰਤਾਂ ਦੀ ਬਜਾਏ ਬਨਾਰਸ ਕੇ ਠੱਗੋ।
ਹੂੰ
ਪਹਿਲੀ ਗੱਲ ਇਹ, ਜੇ ਸੰਤ ਦੇ ਜਿਹੜੇ ਚੇਲੇ ਨੇ, ਸੇਵਕ ਨੇ ਸੰਤ ਦੇ, ਸ਼ਰਨ ਪਏ ਹੋਏ ਨੇ, ਜੇ ਉਹਨਾਂ ਦਾ ਆਧਾਰ ਨਹੀਂ ਹੋਇਆ ਸੰਤਾਂ ਤੇ ਸ਼ੱਕ ਉੱਥੇ ਹੀ ਚਲਾ ਗਿਆ। ਸੂਈ ਪਹਿਲੀ ਤਾਂ ਸੂਈ ਸ਼ੱਕ ਦੀ ਇਹੀ ਹੈ, ਉਹਨਾਂ ਦੇ ਜਿਹੜੇ ਸੇਵਕ ਨੇ ਉਹਨਾਂ ਦਾ ਉਧਾਰ ਕਿਉਂ ਨਹੀਂ ਹੋ ਰਿਹਾ? ਸੰਤ ਦੀ ਗੱਲ ਛੱਡੋ, ਸ਼ੱਕ ਦੀ ਸੂਈ ਸੰਤ ਤੇ ਚਲੀ ਗਈ, ਸੰਤ ਡੁਪਲੀਕੇਟ ਹੈ। ਪਹਿਲੀ ਸੂਈ ਸੰਤ ਦੀ ਉੱਥੇ ਹੈ, ਸੰਤ ਦੇ ਡੁਪਲੀਕੇਟ, ਚੇਲਿਆਂ ਤੇ ਕੋਈ ਸੂਈ ਨਹੀਂ ਜਾਂਦੀ। ਸੂਈ ਸੂਈ ਜਿਹੜਾ ਬੋਲ ਰਿਹਾ ਉਹਨੇ ਆਪਣੇ ਤੇ ਲੈ ਲਈ,
ਸੰਤ ਦੇ
ਜਿਹੜਾ ਲਿਖ ਰਿਹਾ ਹੈ ਸ਼ਲੋਕ, ਜਿਹੜਾ ਚੈਲੰਜ ਕਰ ਰਿਹਾ ਉਹਨੇ ਆਪਣੇ ਤੇ ਸੂਈ ਲੈ ਲਈ।
ਉਹਦਾ ਆਪ
ਦੂਈ ਵੀ ਦੂਏ ਪਾਸੇ ਸੰਤ ਕੀ ਨਿੰਦਾ ਨਾਨਕਾ ਬਹੁਤ ਬਹੁਤ ਅਵਤਾਰ।
ਹੂੰ ਬਹੁਤ ਵਾਰ ਅਵਤਾਰ।
ਮੈਂ ਕਹਿ ਰਿਹਾ ਵੀ ਸੰਤ ਦੀ ਨਿੰਦਾ ਕਰਨ ਵਾਲੇ ਨੂੰ ਬਹੁਤ ਬਹੁਤ ਅਵਤਾਰ ਵੀ ਮਿਲਣਾ ਚਾਹੀਦਾ। ਕੋਈ ਇਹ ਨਾ ਕਹਿ ਮੈਂ ਸੰਤਾਂ ਦੇ ਖਿਲਾਫ ਹਾਂ। ਸੰਤ ਹੈ ਨਹੀਂ ਅਸਲ ਦੇ ਵਿੱਚ। ਜੇ ਸੰਤ ਕੋਈ ਹੁੰਦਾ ਮੈਂ ਨਹੀਂ ਕਹਿ ਸਕਦਾ ਸੀ ਇਹ ਗੱਲ, ਕਿਉਂਕਿ ਬਹੁਤ ਬਹੁਤ ਅਵਤਾਰ ਹੈ ਸੰਤ ਦੀ ਨਿੰਦਾ ਵਾਲੇ ਨੂੰ।
ਤਾਂ ਉਧਾਰ ਨਹੀਂ ਹੋਈ।
ਹੂੰ
ਉਹ ਖਤਰਨਾਕ ਧਾਰਾ ਲੱਗੀ ਵੀ।
ਖਤਰਨਾਕ ਧਾਰਾ ਹੈ ਆਪੇ ਲਾਈ ਹੋਈ, ਇਹ ਨਹੀਂ ਮੈਂ ਕਹਿ ਸਕਦਾ, ਕਿਉਂਕਿ ਬਹੁਤ ਬਹੁਤ ਅਵਤਾਰ ਮਿਲ ਜਾਂਦਾ ਸੰਤ ਦੀ ਨਿੰਦਾ ਵਾਲੇ ਨੂੰ।
ਹੂੰ
ਜੇ ਨਿੰਦਾ ਹੈ ਗੱਲ ਤਾਂ ਮੇਰੇ ਤੇ ਵੀ ਇਹ ਧਾਰਾ ਲੱਗਦੀ ਹੈ ਬਹੁਤ ਬਹੁਤ ਅਵਤਾਰ ਦੀ। ਕੁਐਸਚਨ ਉਹਨਾਂ ਤੇ ਜ਼ਰੂਰ ਕੀਤਾ, ਸੰਤ ਸਰਣ ਜੇ ਜਨ ਪਰੇ
ਸੋ ਜਨ ਉਧਰ ਨਾ
ਸੋ ਜਨ ਉਧਰਨ
ਸੋ ਜਨ ਉਧਰ
ਸਿੱਧ ਗੋਠ 'ਚ ਵੀ Guru ਸਾਹਿਬ ਨੇ ਸਟਾਰਟਿੰਗ 'ਚ ਕਰੀ ਗੱਲ ਸਿੱਧਾ ਨਾਲ
Nanak ਸੰਤ ਮਿਲੇ ਸੱਚ ਪਾਈਐ,
ਸੱਚ ਪਈਐ।
ਸੰਤ ਮਿਲੇ
ਉਹੀ ਗੱਲ ਇੱਥੇ।
ਉਹੀ ਗੱਲ ਹੋ ਗਈ।
ਸੱਚ ਪਾਈਏ।
ਹੁਣ ਉਹ ਕਹਿੰਦੇ ਸਾਡੇ ਹੱਕ 'ਚ ਹੈ।
ਉਹ ਕਹਿੰਦੇ ਸੰਤ ਸਭਾ ਕੀ ਜੈ।
ਹੁਣ ਪਤਾ ਲੱਗੂਗਾ ਵੀ ਤੁਹਾਡੇ ਹੱਕ 'ਚ ਹੈ। ਇਹ ਅਸ਼ਟਪਦੀ ਤੁਹਾਨੂੰ ਬਨਾਰਸ ਕੇ ਠੱਗ ਸਾਬਤ ਕਰਦੀ ਹੈ ਜਾਂ ਤੁਹਾਨੂੰ ਸੰਤ ਸਾਬਤ ਕਰਦੀ ਹੈ, ਇਹ ਹੁਣ ਕਹਾਂ।